ਇਹ ਕੀ ਹੁੰਦਾ? ਹੂੰ ਯੂਨੀਫਾਰਮ ਤਾਂ ਖੋਲ ਦੇ, ਚੇਂਜ ਕਰ ਲਾ। ਹੋ ਪਏ ਨੇ ਤੇਰੇ ਕੱਪੜੇ ਸੈੱਟ ਤੇਰਾ, ਹੋ ਪਏ ਆ ਤੇਰੇ ਕੱਪੜੇ ਸੈੱਟ, ਚੇਂਜ ਕਰ ਲਾ।
ਮੈਂ ਤੇਰਾ ਮੈਂ
ਨਾ ਆ ਪੀੜੀ ਨਹੀਂ ਇਹ ਮੈਨੂੰ ਦਿੰਦਾ, ਦੇਖ ਲਓ। ਚੱਲਿਆ ਜਾ। ਹਾਂ
ਨਾ ਨਾ ਸ਼ਰਟ ਆਏ ਮੇਰਾ।
ਲੱਗਦਾ ਸਟੈਂਡ ਦੇ ਮੈਂ ਧੋਣੇ ਮਾਂਜਣੇ ਨਹੀਂ। ਫੜਾ ਮੂੰਗਫਲੀ ਖਾਧੀ ਨੇ ਆ ਕੇ, ਦੇ ਲਓ ਦੋ ਕੌਲੀਆਂ। ਹੋਰ ਇਹ ਸਕੂਲੋਂ ਆ ਕੇ ਕੁਛ ਨਹੀਂ ਖਾਂਦੇ ਨੇ, ਮੂੰਗਫਲੀ ਖਾਣੀ ਆ। ਹੁਣ ਇਹ ਚੱਕਾਂਗੇ ਮੈਂ ਤੇਰੀ ਬੋਤਲ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਬਲੌਗ ਆ ਜਿਹੜਾ ਸ਼ੁਰੂ ਕਰਦੇ ਹਾਂ। ਹੁਣ ਟਾਈਮ ਪਤਾ ਕਿੰਨਾ ਹੋ ਗਿਆ?
ਹਾਂ,
ਜੇ ਯਾਰ ਸਕੂਲ ਤੋਂ ਮੁੜ ਕੇ ਆ ਗਿਆ, time ਸਾਢੇ ਚਾਰ ਹੋ ਗਏ ਆ।
nine, ten, eleven, twelve, fourteen, fifteen,
ਸਾਢੇ ਚਾਰ ਵਜੇ ਮੈਂ ਹੁਣ ਸ਼ਾਮ ਨੂੰ ਅੱਜ ਬਲੌਗ ਜਿਹੜਾ ਸ਼ੁਰੂ ਕਰਦੇ ਹਾਂ। ਅੱਜ ਸਵੇਰ ਦਾ ਮੈਂ ਕੰਮ ਕਰਦੀ ਰਹੀ ਕਰਦੀ ਰਹੀ, ਕਿਵੇਂ ਸੂਰਜ ਪਈ ਜਾਂਦਾ, ਮੈਨੂੰ ਆਪ ਨੂੰ ਕੁਝ ਨਹੀਂ ਦੀਂਦਾ ਹੁੰਦਾ।
ਪਟਾਟੀ ਕਰੀ ਹੋਣੀ ਮੈਡਮ ਚ ਪਟਾਟੀ ਕਰੀ।
ਹੂੰ ਚਲੋ ਵਧੀਆ ਗੱਲ ਆ। ਪੇਪਰ ਸੀਗਾ ਅੱਜ jujhar ਦਾ ਮੈਥ ਦਾ। ਤੇ ਹਾਂਜੀ, ਅੱਜ ਸਵੇਰ ਦਾ ਨਾ ਪਤਾ ਨਹੀਂ ਮੈਂ ਕੰਮ ਕਰਦੀ ਰਹੀ, ਅੱਜ ਕੰਮ ਮੈਂ ਬਹੁਤ ਕਰਿਆ। ਮੇਰਾ ਮੂੰਹ ਕਿੰਨਾ ਲਾਲ ਲਾਲ, ਮੈਂ ਧੁੱਪੇ ਬੈਠੀ ਸੀਗੀ, ਨਹਾ ਕੇ ਆ ਕੇ ਧੁੱਪੇ ਬੈਠ ਕੇ ਵੀਡੀਓ ਐਡੀਟਿੰਗ ਕਰੀ ਆ ਮੈਂ, ਜਿਹੜੀ ਅੱਜ ਤੁਸੀਂ ਹੁਣ ਦੇਖ ਲੈਣੀ ਆ। ਜਾਣੀ ਕਿ ਆਹ ਵਲੌਗ ਕੱਲ੍ਹ ਨੂੰ ਆਊਗਾ, ਜਿਹੜੀ ਕੱਲ੍ਹ ਬਣਾਈ ਸੀ ਸੰਡੇ ਨੂੰ, ਉਹ ਵੀਡੀਓ ਐਡੀਟਿੰਗ ਕਰੀ ਮੈਂ ਧੁੱਪੇ ਬੈਠ ਕੇ ਨਹਾ ਕੇ। ਨਹੀਂ, ਪਹਿਲਾਂ ਮੈਂ ਸਾਰਾ ਘਰ ਦਾ ਕੰਮ ਕੀਤਾ, ਫਿਰ ਮੈਂ ਕੱਪੜੇ ਧੋਤੇ। ਅੱਜ ਪਹਿਲਾਂ ਸਲਾਹ ਨਹੀਂ ਸੀ ਕੱਪੜੇ ਧੋਣ ਦੀ, ਫਿਰ ਮੈਂ ਸੋਚਿਆ ਵੀ ਚੱਲ ਮਸ਼ੀਨ ਲਾਈ ਦਿੰਨੀ ਆ, ਹੈਗੇ ਸੀ ਕੱਪੜੇ ਕਾਫੀ। ਫਿਰ ਮੈਂ ਮਸ਼ੀਨ ਲਾ ਮਸ਼ੀਨ ਲਾ ਕੇ ਫਿਰ ਮੈਂ ਨਹਾ ਕੇ ਫਿਰ ਕੱਪੜੇ ਘਚੋਲ ਕੇ ਆਈ। ਤੇ ਫਿਰ ਉਸ ਤੋਂ ਬਾਅਦ ਆ ਕੇ ਹੁਣ ਮੇਰੇ ਖਿਆਲ ਨਾਲ ਮੈਂ ਘੰਟਾ ਲਾਤਾ ਵੀਡੀਓ ਐਡੀਟਿੰਗ ਕਰਨ ਤੇ। ਤੇ ਫਿਰ ਹੁਣ jujhar ਨੇ ਆ ਕੇ ਮੂੰਗਫਲੀ ਖਾ ਲਈ, ਹੁਣ ਉਹਨੂੰ ਦੁੱਧ ਦੱਧ ਗਰਮ ਕਰਕੇ ਦਿੰਨੇ ਆ, ਦੁੱਧ ਪੀ ਲੂ। ਮਿੰਤਾਂ ਤਰਲਿਆਂ ਨਾਲ ਦੇਖਦੇ ਆ ਘੂਰ ਘਰ ਕੇ ਜੇ ਪੀਏ ਲਵੇ। ਤੇ ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਹੁਣ ਮੈਨੂੰ ਚਾਹ ਦੀ ਭੁੱਖ ਲੱਗੀ ਹੋਈ ਆ, ਮੈਂ ਚਾਹ ਬਣਾ ਕੇ ਪੀਣੀ ਆ। ਤੇ ਸਬਜ਼ੀ ਆਪਾਂ ਨੇ ਬਣਾਉਣੀ ਆ ਸ਼ਲਗਮ। ਇੰਨੀ ਕੁ ਸ਼ਲਗਮ ਸੀਗੀਆਂ ਆਪਣੀ ਉੱਥੇ ਬਾੜੀ ਦੇ ਵਿੱਚ, ਇੰਨੀਆਂ ਕੁ ਸੀਗੀਆਂ ਬਾੜੀ ਦੇ ਵਿੱਚ ਪਈਆਂ, ਬਾੜੀ ਦੇ ਵਿੱਚ ਪਈਆਂ ਸੀ, ਬਾੜੀ ਦੇ ਵਿੱਚ ਲੱਗੀਆਂ ਹੋਈਆਂ ਸੀ।
ਮੰਮੀ ਸਾਈਕਲ ਦੀ ਸਬਜ਼ੀ ਆਲੂ ਮਟਰ ਮੁੱਕ ਗਏ।
ਹਾਂ ਬਣਾਉਂਗੀ, ਆਲੂ ਮਟਰ ਵੀ ਹੈਗੇ,
ਮੈਂ ਆਲੂ ਮਟਰ ਖਾਊਂਗਾ।
ਤੂੰ ਆਲੂ ਮਟਰ ਖਾ ਲਈ, ਸਾਗ ਵੀ ਪਿਆ।
ਮੈਂ ਆਲੂ ਲੈ ਕੇ ਜਾਊਂਗਾ ਸਕੂਲ ਨੂੰ, ਆਲੂ ਮਟਰ।
ਸਕੂਲ ਨੂੰ ਆਲੂ ਮਟਰ ਲੈ ਜੀ। ਉਹ ਆਪਾਂ ਕਦ ਬਣਾਏ ਸੀ ਆਲੂ ਮਟਰ? ਕੱਲ ਕਿ ਪਰਸੋਂ? ਖਾਂਦੇ ਹੀ ਨਹੀਂ ਕਿ ਸਬਜ਼ੀ, ਐਂ ਤਾਂ ਹੈ ਨਹੀਂ ਵੀ ਐਂ ਕੌਲੀਆਂ ਭਰ ਭਰ ਖਾ ਲਈਆਂ ਮੁੱਕ ਜਾਊਗੀ। ਜੇ ਮੈਂ ਉਦਣ ਹਾਂ ਪਰਸੋਂ ਸ਼ਾਮ ਨੂੰ ਬਣਾਏ ਸੀ ਆਲੂ ਮਟਰ ਤੇ ਨਾਲ ਬਣਾ ਲਏ ਚੌਲ ਰਾਤ ਨੂੰ। ਫੇਰ ਚੌਲਾਂ ਦੇ ਨਾਲ jujhar ਨੇ ਤਾਂ ਸਬਜ਼ੀ ਬਿਲਕੁਲ ਨਹੀਂ ਖਾਣੀ ਹੁੰਦੀ, ਵੈਸੇ ਵੀ jujhar ਕੁਆਂਟਲ ਖਾ ਲੂ ਸਾਰੇ ਜਾਣੇ। ਫੇਰ ਇਹ ਰਾਤ ਇਹਨੇ jujhar ਨੇ ਫੇਰ ਸਾਗ ਖਾਧਾ, ਕਹਿੰਦਾ ਮੈਂ ਤਾਂ ਸਾਗ ਨਾਲ ਰੋਟੀ ਖਾਣੀ ਆ। ਫੇਰ ਤਾਂ ਕਰਕੇ ਇਹ ਡੈਡੀ ਨੇ ਸਵੇਰੇ ਵੀ ਸਾਗ ਖਾਧਾ, ਕਹਿੰਦੇ ਮੈਨੂੰ ਸਾਗ ਨਾਲ ਰੋਟੀ ਦੇ ਦੇ।
ਬਸ ਇੰਨੀ ਕੁ ਆਪਣੀ ਗੱਲਬਾਤ ਆ। ਤੇ ਫਿਲਹਾਲ ਮੈਂ ਤਾਂ ਹੁਣ ਪਹਿਲਾਂ ਚਾਹ ਦੇਖਾਂ ਜੇ ਹੈਗੀ। ਹੂੰ ਮੇਰੀ ਚਾਹ ਤਾਂ ਪਈ ਉਹ ਹੁੰਦੀ ਆ। ਇਹ ਮੈਂ ਬਣਾਈ ਸੀਗੀ ਪਹਿਲਾਂ ਜਦੋਂ ਮੈਂ ਕੱਪੜੇ ਧੋਂਦੀ ਸੀਗੀ, ਯਾਨੀ ਕਿ ਕੱਪੜੇ ਧੋਣ ਲੱਗਣਾ ਸੀ ਉਦੋਂ ਮੈਂ ਇਹਨਾਂ ਨੂੰ ਬਣਾ ਕੇ ਦਿੱਤੀ ਸੀ। ਆਪਦੀ ਮੈਂ ਥੋੜ੍ਹੀ ਜਿਹੀ ਕੌਲੀ 'ਚ ਪਾ ਕੇ ਪੀ ਲਈ, ਇਹ ਆਪਦੀ ਪੀ ਕੇ ਪਤਾ ਨਹੀਂ ਹੁਣ ਕਿੱਧਰ ਨੂੰ ਗਏ ਹੋਏ ਨੇ। ਤੇ ਮੈਂ ਸ਼ਲਗਮ ਮੈਂ ਅਸੀਂ ਪੱਟ ਲਿਆਏ ਸੀਗੇ ਬਾਹਰ ਚੱਕਣ, ਉਦੋਂ ਪੱਟ ਲਿਆਏ, ਤੇ ਇਹਨਾਂ ਨੇ ਹੁਣ ਛਿੱਲ ਵੀ ਦਿੱਤੀਆਂ ਧੋ ਕੇ। ਤੇ ਜਿਹੜਾ ਭੁਰਜੀ ਦੇ ਵਿੱਚ ਇਹਦੇ ਵਿੱਚ ਆਪਾਂ ਨੇ ਪਾਉਣਾ ਮਟੀਰੀਅਲ ਮੇਥੇ ਮੂਥੇ, ਉਹ ਕੁਛ ਵੀ ਨਹੀਂ ਲਿਆਂਦਾ। ਕਰ ਲੋ ਗੱਲ, ਸਬਜ਼ੀ ਅੱਧੀ ਲਿਆਂਦੀ ਅੱਧੀ ਲਿਆਂਦੀ, ਜਾਂ ਤਾਂ ਉਦੋਂ ਹੀ ਲੈ ਆਉਂਦੀ, ਉਦੋਂ ਵੀ ਮੈਨੂੰ ਕਾਹਲੀ ਸੀ, ਮੇਰਾ ਘਰ ਦਾ ਕੰਮ ਰਹਿੰਦਾ ਮੈਂ ਉਹ ਕਰ ਲਵਾਂ। ਤੇ ਚਲੋ ਦੇਖਦੀ ਹਾਂ ਹੁਣ ਲੈ ਆਉਂਦੀ ਹਾਂ ਜੇ ਮਨ ਕੀਤਾ, ਨਹੀਂ ਤਾਂ ਅੱਜ ਸਾਗ ਪਿਆ ਤੇ ਮਟਰਾਂ ਦੀ ਸਬਜ਼ੀ ਪਈ, ਆਪਾਂ ਸਾਰ ਦੇਣਾ, ਨਹੀਂ ਤਾਂ ਮੈਂ ਫਿਰ ਸਵੇਰੇ ਬਣਾਉਂਗੀ। ਤੇ ਫਿਲਹਾਲ ਮੈਂ ਤਾਂ ਚਾਹ ਗਰਮ ਕਰਕੇ ਪੀ ਲਵਾਂ ਤੇ ਟਿਫਨ ਟੁਫਨ ਧੋ ਲਈਏ, ਭਾਂਡੇ ਚੜਨ ਵਾਲੇ ਪਏ ਨੇ। ਪਹਿਲਾਂ ਮੈਂ ਤਾਂ ਚਾਹ ਗਰਮ ਕਰਦੀ ਹਾਂ, ਉਧਰ ਇੰਡਕਸ਼ਨ ਤੇ ਚਾਹ ਗਰਮ ਕਰਦੀ ਹਾਂ। ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਦੇਖਦੇ ਹਾਂ ਹੁਣ ਸਬਜ਼ੀ ਬਣਾਉਂਦੇ ਆ ਜਾਂ ਨਹੀਂ ਬਣਾਉਂਦੇ, ਜੇ ਜੋ ਵੀ ਬਣਿਆ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ, ਠੀਕ ਹੈ ਜੀ। ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਆਏ ਆਏ ਦਾ ਬਟਨ ਜਿੱਥੇ ਲੱਗਿਆ ਹੋਇਆ, ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਸੁਪਰ thanks ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਸੁਪਰ thanks ਕਰਕੇ ਦੇਖਿਓ। ਲਓ ਜੀ, ਮੈਂ ਚਾਹ ਗਰਮ ਕਰੀ, ਚਾਹ ਨਾਲ ਨੂੰ ਆ ਗਏ ਲੱਡੂ। ਲੱਡੂ ਤੁਹਾਨੂੰ ਵੀ ਰੱਖਦਾ,
ਨਹੀਂ, ਮੈਂ ਤਾਂ ਖਾ ਲਈ।
ਤੁਸੀਂ ਖਾ ਲਿਆ? ਮੈਂ ਖਾਣਾ, ਇੱਕ ਲੱਡੂ ਖਾ ਲੈਂਦੇ ਆ। ਲਓ ਜੀ, ਤੁਸੀਂ ਵੀ ਖਾ ਲਓ, ਚੱਕ ਲਓ ਇੱਕ ਇੱਕ ਸਾਰੇ ਜਾਣੇ।
ਸ਼ਾਬਟੀ ਸ਼ਾਬਟੀ
ਖਾ ਲਓ ਜੀ, ਖਾ ਲਓ, ਖਾ ਲਓ ਜੀ, ਖਾ ਲਓ। ਤਾਂ ਮੈਨੂੰ ਯਾਦ ਆਇਆ ਹੈ ਕੁਛ। ਖਾ ਲਓ ਜੀ, ਖਾ ਲਓ, ਤੁਸੀਂ ਵੀ ਖਾ ਲਓ, ਖਾ ਲਓ ਜੀ, ਖਾ ਲਓ, ਤੁਸੀਂ ਵੀ ਖਾ ਲਓ।
ਕਦੋਂ
ਕੀ
ਲੱਟੋ ਠੋਕਲਾ।
ਹਟ ਜਾ, ਲੱਡੂ ਭੁਰ ਜੂਗਾ ਥੱਲੇ। ਮੈਂ ਸਾਰਾ ਝਾੜੂ ਪੋਚਾ ਕਰਿਆ ਹੋਇਆ, ਸਾਫ ਸਾਫ ਪਿਆ। ਇੱਥੇ ਕੁਛ ਨਹੀਂ ਹੈਗਾ ਬੈਠਣ ਨੂੰ, ਜਾਂ ਚੇਅਰ ਲਿਆ ਕੇ ਦੇ।
ਸਗਨਾਂ ਦੇ ਲੱਡੂ ਨੇ।
ਹੂੰ ਐਦਾਂ ਦੇ ਲੱਡੂ ਵਾਹਿਗੁਰੂ ਸਾਹਿਬ ਨੂੰ ਖਿਲਾਵੇ।
ਸਿੱਧੇ ਹੀ ਪਾ ਮੰਮੀ।
ਨਮਸਕਾਰ ਕਰਕੇ ਖਾਣਾ ਸੀ, ਭੁੱਲ ਗਈ। ਵਾਹਿਗੁਰੂ ਸੱਚੇ ਪਾਤਸ਼ਾਹ, ਹੁਣ ਕਰ ਦਿੰਦੇ ਆ।
ਪਾਏ ਪਾਏ ਸੱਚੇ ਪਾਤਸ਼ਾਹ।
ਮੈਨੂੰ ਲਿਆ ਦੇ ਕੁਰਸੀ ਜਿਹਾ।
ਕੁਰਸੀ ਲਿਆ ਲਿਆ ਤੇ ਅੰਦਰ।
ਮੈਂ ਚਾਹ ਗਰਮ ਕਰਕੇ ਰੱਖੀ, ਜਾਨੂੰ ਇਹ ਵੀ ਆ ਗਈ ਕੰਪਨੀ ਦੇਣ।
ਕੋਸੀ ਕੋਈ ਪੈਣੀ
ਇਹ ਮੈਂ ਬਹੁਤ ਐਡਵਾਂਸ ਨੇ, ਚਾਹ ਪੀਣ ਵੀ ਲੱਗ ਗਏ, ਕਦੇ ਨਹੀਂ ਵੇਟ ਕਰਨਗੇ ਕਦੇ ਵੀ। ਹੂੰ
ਵੇਟ ਹੁਣ ਮੈਨੂੰ ਉੱਥੇ ਸਰੋਂ ਚੱਕਣੀ ਆ ਹਜੇ, ਹਜੇ ਪੜਦੇ ਲਾਉ।
ਆ ਗਈ
ਹੂੰ
ਕੁਰਸੀ।
ਕੁਰਸੀ ਆ ਗਈ। ਚੱਲ ਮੇਰਾ ਤਾਂ ਟੇਬਲ ਹੈ, ਠੀਕ ਆ, ਮੈਂ ਤਾਂ ਇੱਥੇ ਬਹਿ ਜਾਂਦੀ ਟੇਬਲ ਤੇ।
ਚਾਹ ਪਹਿਲਾਂ ਵਾਲੀ ਉਹ
ਪਹਿਲਾਂ ਵਾਲੀ ਉਹ ਚਾਹ ਫਿਰ ਮੈਂ ਇਹ ਸਿੱਟਣੀ ਸੀ, ਮੈਂ ਤਾਂ ਪੀਤੀ ਹੋਈ ਨਹੀਂ। ਦੇ ਲਓ ਮੇਰੇ ਹਿੱਸੇ ਚਾਹ ਚੋਂ ਤੁਸੀਂ, ਮੈਨੂੰ ਮਲਾਈ ਨਾ ਪਾ ਦਿਓ।
ਮੈਂ ਮਲਾਈ ਨਾ
ਰਹਿਣ ਦਿਓ, ਇਹਦੇ ਨਾਲ ਤਾਂ ਘੱਟ ਠੀਕ ਆ ਚਾਹ, ਪਰ ਮਲਾਈ ਨਾ ਪਾਇਓ।
ਪੁਣ ਕੇ ਪੀ ਲੋ।
ਇੱਥੇ ਰੱਖ ਦੋ।
ਮਲਾਈ ਜੇ ਦੁੱਧ ਆ ਤੇ ਗਾੜਾ ਤਾਂ ਮਲਾਈ ਆ।
ਉਹ ਮੂੰਹ 'ਚ ਜ਼ਿਆਦਾ ਆ ਜਾਂਦੀ ਹੈ ਮਲਾਈ, ਫਿਰ ਚਾਹ ਦਾ ਸਵਾਦ ਖਰਾਬ ਹੋ ਜਾਂਦਾ।
ਪੌਣੀ।
ਪੌਣੀ ਉੱਥੇ ਪਈ ਹੋਊ। ਮੈਂ ਤਾਂ ਹੁਣ ਆ ਕੇ ਦੇਖ, ਫਿਰ ਮੈਂ ਕਿਹੜਾ ਚਾਹ ਪੀਤੀ, ਮੈਂ ਤਾਂ ਜਿਉਂ ਕੰਮ ਲੱਗੀ, ਮੈਂ ਤਾਂ ਬਸ ਮੈਂ ਤਾਂ ਬੁੱਧੂ ਆ, ਉਹਦਾ ਖਾਣਾ ਪੀਣਾ ਭੁੱਲ ਜਾਂਦੀ ਆ। ਹੂੰ
ਖਾਣਾ ਪੀਣਾ ਕੀ ਬੰਦਾ ਕਰੇ।
ਤੁਸੀਂ ਪ੍ਰੋਪਰ ਟਾਈਮ ਤੇ ਖਾਣਾ ਖਾਂਦੇ ਹੋ, ਮੈਂ ਇਹਨਾਂ ਨੂੰ ਟਾਈਮ ਤੇ ਖਾਣਾ ਦਿੰਦੀ ਆ ਪ੍ਰੋਪਰ, ਮੈਂ ਆਪ ਦਾ ਭੁੱਲ ਜਾਂਦੀ ਆ। ਪਰ ਲੱਡੂ ਸਵਾਦ ਨੇ, thank you. ਬੋਲੋ, ਬੋਲਦੇ ਬੋਲਦੇ ਹਟ ਗਏ। ਬੜਾ ਸੋਹਣਾ ਕਹਿੰਦੇ
ਲੱਡੂ ਸਵਾਦ ਨੇ ਜੀ। ਗਲਾ ਸਾਫ।
ਤੁਸੀਂ ਬੋਲਣਾ ਤੇ ਤੁਸੀਂ ਬੋਲੋ, ਮੈਂ ਤਾਂ ਬੋਲੀ ਜਾਣਾ।
ਲੱਡੂ ਵਧੀਆ ਨੇ ਜੀ।
ਹੂੰ
ਮਿਹਨਤ ਦੇ ਮਿਹਨਤ ਸਾਡੀ ਰਾਸ ਆ ਗਈ।
ਹੂੰ
ਪਰਮਾਤਮਾ ਸਭ ਦੀ ਲੈ ਕੇ ਆਵੇ, ਸਭ ਨੂੰ ਇਹ ਦਿਹਾੜਾ ਲੈ ਆਵੇ।
ਹੂੰ ਆ ਲੱਡੂ ਖਾਣ ਦਾ ਸਭ ਨੂੰ ਮੌਕਾ ਮਿਲੇ ਜਦੋਂ ਮਿਹਨਤ।
ਸਭ ਨੂੰ ਮੌਕਾ ਮਿਲੇ। ਸ਼ਗਨਾਂ ਭਰਿਆ ਦਿਨ ਅੱਜ।
ਹੂੰ ਗੱਲ ਤਾਂ ਸਹੀ ਹੈ, ਮੈਂ ਭੁੱਲ ਗਈ ਸੀਗੀ, ਮੇਰੇ ਦਿਮਾਗ ਚੋਂ ਨਿਕਲ ਗਿਆ। ਅੱਜ ਆਪਣੇ ਲਈ ਕਾਫੀ ਵੱਡਾ ਦਿਨ ਆ।
ਸਨਾ ਸ਼ਗਨਾਂ ਭਰਿਆ ਦਾ ਦਿਨ ਆ।
ਹੂੰ ਕਾਫੀ ਵੱਡਾ ਦਿਨ ਆ। ਮੇਰੀ ਬਾਂਹ ਥੱਕ ਗਈ ਹੁਣ, ਇਹ ਨਾ ਕਿ ਵੀ ਆਪਦੇ ਵੱਲ ਨੂੰ ਕੈਮਰਾ ਕਰ ਲਿਆ।
ਇਹ ਆਈਪੋਡ ਲਿਆ ਕੇ ਦਿੰਨੇ ਆ ਹੁਣ ਤੈਨੂੰ।
ਉਹ ਆਈਪੋਡ ਨਹੀਂ ਹੁੰਦਾ, ਟਰਾਈਪੋਡ ਹੁੰਦਾ। ਹਾਏ ਓਏ ਰੱਬਾ,
ਆਈਪੋਡ।
ਆਈਪੋਡ। ਇੱਕ ਤਾਂ ਇਹਨਾਂ ਨੂੰ
ਚੱਲ ਕੋਈ ਨਾ, ਅੰਗਰੇਜ਼ੀ ਸਿੱਖ ਜਾਂਗੇ, ਫੇਰ ਕੀ ਹੋ ਗਿਆ।
ਸਿੱਖ ਲੋ, ਸਿੱਖਣ ਮੌਕਾ ਸਿੱਖੀ ਨਹੀਂ, ਸਿੱਖਣ ਮੌਕੇ ਤਾਂ ਇੱਕੋ ਚੀਜ਼ ਸਿੱਖੀ, ਭਾਬੀ ਤੇ ਲੇਤਲ, ਭਾਬੀ ਤੇ ਲੇਤਲ।
ਨਾ।
ਪਾਪੀ ਦਾ ਡਬਲੂ।
ਨਾ।
ਇਹ ਵੀ ਬਾਪੂ ਜੀ ਦੱਸ ਕੇ ਜਾਂਦੇ ਜਾਂਦੇ, ਨਹੀਂ ਮੈਨੂੰ ਕਿੱਥੋਂ ਪਤਾ ਲੱਗਣਾ।
ਵਿੱਦਿਆ ਪੜ੍ਹਾਉਣਾ ਦਾ ਦਾਨ ਹੁੰਦਾ ਬੜਾ, ਆਪ ਨਹੀਂ ਪਰ ਇੰਨਾ ਪੜ੍ਹੇ।
ਤੂੰ ਪੜ੍ਹੀ ਜਾ, ਪੜ੍ਹੀ ਜਾ, ਆਪ ਨਹੀਂ ਪੜ੍ਹੇ, ਤੂੰ ਪੜ੍ਹਾਈ ਜਾ, ਪੜ੍ਹਾਈ ਜਾ।
ਆਪ ਨਹੀਂ ਪੜ੍ਹੇ।
ਹੁਣ ਤਾਂ ਆਪਦੇ ਵਾਲੇ ਨੂੰ ਹੁਣ ਤਾਂ ਬਸ ਫੇਰ ਜਾਨੂੰ ਪੋਤੇ ਪੋਤੀਆਂ ਚੱਲ ਪੈਣਗੇ ਪੜ੍ਹਾਉਣ ਨੂੰ।
ਚਲੋ।
ਨਾ ਭਾਈ, ਪੋਤੇ ਪੋਤੀਆਂ ਤਾਂ ਅਸੀਂ ਤਾਂ ਬਾਹਰ ਕਿਤੇ ਆ ਜੰਗਲਾਂ ਚੋਂ ਤਾਂ ਅਸੀਂ ਨਿਕਲਣਾ। ਇਹ ਤਾਂ
ਅੱਠ ਅੱਠ ਨਿਆਣੇ ਪੜ੍ਹਾਤੇ ਜੇ, ਦੋ ਚਾਰ ਹੋਰ ਪੜ੍ਹਾ ਦੋ।
ਭਾਵੇਂ ਅੱਠ ਤੋਂ ਬਾਰਾਂ ਪੜ੍ਹਾ ਲਾ, ਆਪਾਂ ਤੈਨੂੰ, ਮੈਨੂੰ ਇੱਥੇ ਇੱਕ ਵੀਡੀਓ ਨਹੀਂ ਵਧੀਆ ਬਣਦੀ, ਆਪਾਂ ਤੈਨੂੰ ਇਹ ਗੱਲ ਦੱਸਦੇ ਆ, ਤੈਂ ਅੱਠ ਪੜ੍ਹਾਤੇ ਹਨਾ, ਛੇ ਦਾ ਤੈਨੂੰ ਡੱਕੇ ਦਾ ਵੀ ਭਾਅ ਨਹੀਂ।
ਨਹੀਂ ਇੱਕ ਪਾਣਾ ਸਹੀ, ਫੇਰ ਕੀ ਆ।
ਪੜ੍ਹਾਏ ਤਾਂ ਇਹਨਾਂ ਨਾਲੋਂ ਵੱਧ ਨੇ ਉਹ।
ਫੇਰ
ਦੇਖ ਵੱਡਾ ਬੇਟਾ ਵੀ ਕਿਹੜੀ ਕਲਾਸ 'ਚ ਸੀਗਾ ਜਦ ਤੋਂ ਸਾਈਕਲ ਤੇ ਜਾਣ ਲੱਗ ਗਿਆ? ਅੱਠਵੀਂ 'ਚ ਕਿ ਸੱਤਵੀਂ 'ਚ?
ਸੱਤਵੀਂ ਚ ਜਾਣਾ।
ਸੱਤਵੀਂ 'ਚ ਦੋਰਾਹੇ ਤੱਕ ਸਾਈਕਲ ਤੇ ਜਾਣ ਲੱਗ ਗਿਆ ਉਹ।
ਨਾਲ ਸਾਥੀ ਵਧੀਆ ਸੀ।
ਚਲੋ ਉਹਦੇ ਫਰੈਂਡ ਜਾਂਦੇ ਹੁੰਦੇ ਸੀ।
ਜਾਂ ਸਾਥੀ ਵਧੀਆ ਹੁਣ ਫੇਰ ਕੋਈ ਪ੍ਰੋਬਲਮ ਨਹੀਂ, ਜਾਂ ਸਾਥੀ ਨਾ ਵਧੀਆ ਹੋਵੇ ਫੇਰ ਔਖਾ।
ਤੇ ਜੁਝਾਰ ਨੇ ਵੀ ਜਾਣ ਲੱਗ ਜਾਣਾ। ਫਿਰ ਜੇ ਫਿਰ ਹਨਾ ਫਿਰ ਗੱਲ ਉੱਥੇ ਹੀ ਆ ਜਾਂਦੀ ਆ ਹਨਾ, ਕੀ ਬੰਦਾ ਗੱਠੇ ਦੇ ਪੱਤ ਨੇ ਤਾਂ ਕਿੰਨੇ ਕੁ ਦਿਹਾੜੀ ਜਾਵੇ ਹਨਾ, ਜਿਵੇਂ ਕਹਿੰਦੇ ਆਪਦਾ ਹੀ ਸਾਰਾ ਕੁਛ ਆ, ਕਿੰਨਾ ਕੁ ਬੰਦਾ ਉਹ ਕਰੀ ਜਾਵੇ। ਪਰ ਫਿਰ ਗੁੱਸਾ ਤਾਂ ਆਉਂਦਾ ਹੀ ਆ ਨਾ ਮੈਨੂੰ ਮੈਨੂੰ ਤਾਂ ਇੱਥੇ ਤੱਕ ਗੁੱਸੇ ਨਾਲ ਭਰੀ ਪਈ ਆ। ਦੇਖ ਬੰਦਾ ਛੇੜੇ ਨਾ ਨਾ, ਜਦ ਆਏ ਆਏ ਕਰਕੇ ਸੂਈਆਂ ਮਾਰੀ ਜਾਣੀਆਂ ਨੇ, ਫਿਰ ਤਾਂ ਬੰਦਾ ਬਈ ਬੋਲੂਗਾ ਹੀ ਹਨਾ। ਜਦੋਂ ਹੁਣ ਹਰੇਕ ਗੱਲ ਤੇ ਐਨ ਆਰ ਆਈ ਆ ਅਸੀਂ, ਅਸੀਂ ਐਨ ਆਰ ਆਈ ਆ, ਐਨ ਆਰ ਆਈ ਹੋਵੋਗੇ, ਐਨੇ ਹੀ ਬਣਾਏ ਨੇ, ਐਨੇ ਬਣਾਏ ਨੇ।
ਕਿਸ ਕਿਸੇ ਚੋਰ ਨੇ ਸੱਤ ਵਾਰ ਕਾ ਕਿਸੇ ਦੇ ਘਰ ਚੋਰੀ ਕਰੀ, ਉਹਦਾ ਦੀਵਾ ਫੇਰ ਜਗਦਾ ਸੀ। ਜੇ ਕੋਈ ਕਿਸੇ ਨੂੰ ਲੁੱਟ ਲੈਂਦਾ, ਪਰਮਾਤਮਾ ਉਨਾ ਹੀ ਦਿੰਦਾ।
ਹੂੰ ਮੈਂ ਤਾਂ ਬਸ ਇਹੀ ਰੱਬ ਅੱਗੇ ਹੀ ਅਰਦਾਸ ਕਰਦੀ ਹਾਂ,
ਹੱਥਾਂ ਮਿਹਨਤ ਕਰੇ ਬੰਦਾ, ਤੰਦਰੁਸਤੀ ਬਖਸ਼ੇ ਬਸ।
ਮੈਂ ਤਾਂ ਰੱਬ ਅੱਗੇ ਹੀ ਅਰਦਾਸ ਕਰਦੀ ਹਾਂ ਵੀ ਰੱਬਾ ਉਹਨਾਂ ਨੂੰ ਲੁੱਟਣ ਵਾਲਿਆਂ 'ਚ ਰੱਖੀ, ਸਾਡੀ ਦੇਹ ਨੂੰ ਤੰਦਰੁਸਤੀ ਬਖਸ਼ੀ, ਅਸੀਂ ਤੰਦਰੁਸਤੀ ਰਹੇ ਸਾਨੂੰ, ਅਸੀਂ ਕੰਮ ਕਰਦੇ ਨਹੀਂ ਮਰਦੇ।
ਮਿਹਨਤ ਕਰੀਏ ਨਾ, ਦਸਾਂ ਨੌਹਾਂ ਦੀ ਰੋਟੀ ਖਾਈਏ, ਕੋਈ ਮਿਹਣਾ ਨਹੀਂ ਹੈਗਾ।
ਮੇਰੇ ਤਾਂ ਰੱਬ ਅੱਗੇ ਹੀ ਅਰਦਾਸ ਹੁੰਦੀ ਆ ਵੀ ਸਾਨੂੰ ਤਾਂ ਚਾਰਾਂ ਜਾਣਿਆਂ ਨੂੰ ਰੱਬਾ ਤੰਦਰੁਸਤੀ ਬਖਸ਼ੇ।
ਜੇ ਕੋਈ ਕਿਸੇ ਨੂੰ ਲੁੱਟਦਾ, ਉਹ ਹਰੇਕ ਤੋਂ ਜੁੱਤੀਆਂ ਖਾਂਦਾ।
ਗੱਲ ਤਾਂ ਸਹੀ ਹੈ, ਲਟੇਰੇ ਦੇ ਤਾਂ ਜੁੱਤੀਆਂ ਹੀ ਹੁੰਦੀਆਂ।
ਉਹ ਸਿੱਧੀ ਗੱਲ ਆ, ਕੋਈ ਇੱਜ਼ਤ ਨਹੀਂ।
ਇੰਨਾ ਕੁ ਤਾਂ ਮੇਰੇ ਅੱਖਾਂ ਦੇ ਸਾਹਮਣੇ ਪ੍ਰੂਫ ਆ ਵੀ ਉਹ ਖਾਂਦਾ ਹਰੇਕ ਤੋਂ ਹੀ ਛਿੱਤਰ ਆ, ਜਿਹੜਾ ਬੰਦਾ ਲੁੱਟ ਲੁੱਟ ਬਣਦਾ। ਜਿਹੜਾ ਅੱਜ ਅਗਲਾ ਕਹਿੰਦਾ ਉਹ ਢਾਹੁਣ ਨੂੰ ਆਉਂਦੀ ਆ, ਉਹੀ ਢਾਹੁਣ ਨੂੰ ਆਉਂਦੀ ਆ, ਗੱਲ ਆ ਕੋਈ ਇਹ?
ਚੱਲ
ਸਿਰ ਇਹਨਾਂ ਦੀ ਚੜਾਈ ਹੋਈ ਆ। ਜੇ ਪਹਿਲੀ ਘੜੀ ਤੋਂ ਕਾਬੂ 'ਚ ਰੱਖੀ ਹੁੰਦੀ, ਚਾਹੇ ਬੇਸ਼ੱਕ ਦੀ ਭਰਜਾਈ ਤੀ ਤੁਹਾਡੀ, ਫਿਰ ਵੀ ਲਿਮਟ 'ਚ ਰੱਖਣੀ ਚਾਹੀਦੀ ਆ। ਸਿਰ ਚੜਾਈ ਹੋਈ ਤੀ। ਜਾਂ ਤਾਂ ਬੈਂਕਾਂ 'ਚੋਂ ਕਰਜ਼ਾ ਚੱਕ ਚੱਕ ਵੀ ਇਹਦੇ ਵਰਗੇ ਨੇ ਲਿਆ ਲਿਆ ਫੜਾਉਣ।
ਉਹ ਮੇਰੇ ਮੂਹਰੇ ਤਾਂ ਬਥੇਰੇ ਤੀ।
ਤੇਰੇ ਮੂਹਰੇ ਤਾਂ ਚਾਹੇ ਕੁਛ ਵੀ ਸੀਗੇ, ਮੇਰੇ ਸਾਹਮਣੇ ਤਾਂ ਤੁਸੀਂ ਲਿਆ ਕੇ ਫਿਰ ਬੈਂਕ 'ਚੋਂ ਫੜਾਉਂਦੇ ਰਹੇ ਆ।
ਹੈਂ, ਫੇਰ ਕੀ ਬੰਦਾ ਕਰੇ।
ਮੈਨੂੰ ਤਾਂ ਕਦੇ ਫੜਾਈ ਨਹੀਂ, ਮੈਨੂੰ ਤਾਂ ਕਦੇ ਦਸ ਹੀ ਨਹੀਂ ਫੜਾਈ।
ਦਸੀ ਹੁਣ ਦਸੀਆਂ ਆਉਂਦੀਆਂ ਨਹੀਂ, ਦਸੀਆਂ ਪੰਜੀਆਂ ਜਦ ਪਹਿਲਾਂ ਸੀਗੀਆਂ।
ਕਹਿੰਦਾ ਦਸ ਹੀ ਨਾ ਪੰਜੀ।
ਬਿਆਸੀ ਛਿਆਸੀ ਦੀ ਗੱਲ ਕਰਦੀ ਆਂ ਤੂੰ, ਜਾਂ ਦਸੀਆਂ ਪੰਜੀਆਂ ਦਾ ਜ਼ਮਾਨਾ ਜਦ ਸੀ।
ਚੱਲ ਵਧੀਆ। ਦੇਖੋ ਬਈ ਹਨਾ, ਤੁਹਾਡੇ ਸਾਹਮਣੇ ਕਦੇ ਮਾੜਾ ਕੱਪੜਾ ਨਹੀਂ ਪਾਇਆ, ਉਹ ਮੇਰੀ ਫਿਤਰਤ ਆ
ਇਹ ਮੰਮੀ, ਮੈਂ ਤੈਨੂੰ ਲੱਟੂ ਮਾਰਾ।
ਹੁਣ ਪੜ੍ਹ ਲਾ, ਤਿਆਰੀ ਕਰ ਲਾ।
ਨਾ, ਉਹ ਮੈਨੂੰ ਵਧੀਆ ਨਹੀਂ ਲੱਗਦਾ, ਮਾੜਾ ਕੱਪੜਾ ਨਹੀਂ ਕਦੇ ਪਾਇਆ ਹਨਾ। ਆਪਦੇ ਆਪ ਨੂੰ ਮਨ ਨੂੰ ਸੰਤੁਸ਼ਟੀ ਆ, ਮੈਂ ਸੈਟੀਸਫਾਈ ਆ ਵੀ ਮੈਂ ਬਹੁਤ ਵਧੀਆ ਪਾਏ ਨੇ। ਦੂਜੇ ਨੂੰ ਵਧੀਆ ਲੱਗੇ ਜਾਂ ਨਾ ਲੱਗੇ ਮੈਨੂੰ ਕੋਈ ਪ੍ਰੋਬਲਮ ਨਹੀਂ ਹਨਾ, ਕਿਉਂਕਿ ਲੋਕਾਂ ਤੋਂ ਅਸੀਂ ਸਰਟੀਫਿਕੇਟ ਨਹੀਂ ਲੈਣਾ ਹੈਗਾ, ਨਾ ਲੋਕਾਂ ਨੇ ਤੁਹਾਨੂੰ ਦੇਣਾ ਆ, ਠੀਕ ਆ। ਲੋਕ ਕੀ ਕਰਨਗੇ, ਵੱਧ ਤੋਂ ਵੱਧ ਪਿੱਠ ਪਿੱਛੇ ਬੋਲਣਗੇ ਜੋ ਬੋਲਣਗੇ ਹਨਾ, ਮੂੰਹ ਤੇ ਬੋਲਣ ਦੀ ਹਿੰਮਤ ਨਹੀਂ। ਮੈਂ ਜਿੰਨਾ ਵੀਡੀਓ 'ਚ ਬੋਲ ਦਿੰਦੀ ਆ, ਜਿਹਦੇ ਲਈ ਬੋਲਦੀ ਆ, ਉਦੋਂ ਵੱਧ ਅਗਲੇ ਦੇ ਮੂੰਹ ਤੇ ਕਹਿ ਦਿੰਦੀ ਆ।
ਦਸ ਹਜ਼ਾਰ ਵਾਲਾ ਸੂਟ ਪਾ ਲਾ, ਉਹ ਵੀ ਸੂਟ ਆ, ਪੰਜ ਵਾਲਾ ਪਾ ਲਾ, ਉਹ ਵੀ ਸੂਟ ਆ, ਪੰਜ ਸੌ ਵਾਲਾ ਪਾ ਲਾ, ਉਹ ਵੀ ਸੂਟ ਆ।
ਮੇਰੇ ਨਾਲ ਤਾਂ ਬਰੀ 'ਚ ਵੀ ਧੋਖੇ ਕਰੇ ਹੋਏ ਨੇ, ਮੈਨੂੰ ਜਿੱਦਣ ਮੈਂ ਇਸ ਘਰ 'ਚ ਵਿਆਹ ਕੇ ਆਈ ਸੀ, ਮੈਨੂੰ ਜੁੱਤੀ ਨਹੀਂ ਤੀ ਜੁੜੀ।
ਉਹ ਕੋਈ
ਚਾਰ ਚਾਰ ਸਾਲ ਦਾ ਮੇਰਾ ਮੁੰਡਾ ਹੋ ਗਿਆ ਸੀ ਬੜਾ, ਚਾਰ ਸਾਲ ਦਾ ਹੋ ਗਿਆ ਸੀ, ਉਹਨੂੰ ਚਾਰ ਸਾਲ ਤੱਕ ਘਰੋਂ ਜੁੱਤੀ ਨਹੀਂ ਸੀ ਜੁੜੀ।
ਬਸ।
ਹੁਣ ਤੁਸੀਂ ਅੰਦਾਜ਼ਾ ਆਪ ਲਾ ਲਓ ਵੀ ਹੁਣ ਕੋ ਨੰਗਾ ਫਿਰਦਾ। ਕਾਲਜਾਂ 'ਚ ਪੜ੍ਹਦੇ ਆ ਬੱਚੇ, ਮੋਟਰਸਾਈਕਲ 'ਤੇ ਜਾਂਦੇ ਆ।
ਜੇ ਆਪ ਦੇ ਕਿਹਦੇ ਖਾਤਰ ਅਗਲਾ ਕਰਦਾ? ਧੀਆਂ ਪੁੱਤ ਖਾਤਰ। ਜੇ ਧੀ ਪੁੱਤ ਸਾਡੇ ਜਾਣ ਫੇਰ
ਫਿਰ ਤੁਸੀਂ ਤੁਸੀਂ ਅਗਲੇ ਨੇ ਤਾਂ ਕਿਹਾ ਸੀ ਮੋਟਰਸਾਈਕਲ ਪਾਪੇ ਨੇ ਲੈ ਕੇ ਦਿੱਤਾ, ਫਿਰ ਇਹ ਪਾਪਾ ਹੀ ਨਹੀਂ ਸੀ ਕਿਸੇ ਦਾ, ਇਹ ਪਾਪਾ ਨਹੀਂ ਸੀ ਕਿਸੇ ਦਾ ਹੈ।
ਫੇਰ ਹਮ।
ਆਪਦੇ ਮੁੰਡੇ ਨੂੰ ਇਕੱਠ 'ਚ ਮੋਟਰਸਾਈਕਲ ਲੈ ਲਿਆ। ਜਦ ਸਾਰਾ ਕੁਝ ਵੰਡ ਵੰਡੇਰਾ ਕਰਨ ਲੱਗੇ, ਕਹਿੰਦੇ ਆਹ ਮੋਟਰਸਾਈਕਲ ਦਾ ਮੁੱਲ ਨਾ ਵਿੱਚ ਪਾਇਓ, ਵੀ ਇਹ ਤਾਂ ਕਹਿੰਦੇ ਪਾਪੇ ਨੇ ਲੈ ਕੇ ਦਿੱਤਾ, ਫਿਰ ਇਹ ਪਾਪਾ ਹੀ ਨਹੀਂ ਸੀ ਕਿਸੇ ਦਾ। ਹੂੰ
ਜੇ ਧੀ ਪੁੱਤ ਸਾਡੇ ਜਾਣ ਫੇਰ ਇਹ ਕੀ ਕਰੂ?
ਗੱਲ ਸਹੀ ਆ, ਹਾਂ ਗੱਲ ਤਾਂ ਸਹੀ ਆ।
ਫੇਰ
ਜਿਹਦੀ ਖਾਤਰ ਆਪਾਂ ਕਰਦੇ ਫਿਰਦੇ ਆ, ਜੇ ਪੁੱਤੇ ਲਲਾਇਕ ਨਿਕਲ ਜੇ ਹਨਾ, ਫਿਰ ਫਿਰ ਕੀ ਕਰੂਗਾ ਅਗਲਾ, ਫਿਰ ਕੀ ਕਰੂਗਾ?
ਫੇਰ ਕੀ ਕਰੂ ਬੰਦਾ?
ਚਲੋ ਕੋਈ ਗੱਲ ਨਹੀਂ।
ਚਲੋ ਜੀ, ਧਾਰਾਂ ਚੋਣ ਦਾ ਟਾਈਮ ਹੋ ਗਿਆ।
ਆ ਦਿਨ ਛਿਪ ਗਿਆ, ਧਾਰਾਂ ਚੋਈਏ।
ਹਾਂ।
ਪਰ ਮੈਂ ਮੈਨੂੰ ਇੱਥੇ ਤੱਕ ਗੁੱਸਾ ਚੜਿਆ ਹੋਇਆ, ਮੈਨੂੰ ਇੰਨਾ ਬੰਦਾ ਉਹ ਭੈੜਾ ਲੱਗਦਾ ਜਿਹੜਾ ਬੰਦਾ ਹੰਕਾਰ ਜਾਵੇ। ਕਿ ਮੈਂ ਰੱਬ ਅੱਗੇ ਹੀ ਅਰਦਾਸ ਕਰਦੀ ਹਾਂ ਵੀ ਹੇ ਸੱਚੇ ਪਾਤਸ਼ਾਹ, ਉਹਦਾ ਹੰਕਾਰ ਮੈਨੂੰ ਫੁੱਟਦਾ ਦਿਖਾ ਦੇ।
ਜਾਂ ਵਧਾਈਆਂ ਦੇ ਸਾਰੇ ਸਾਰਿਆਂ ਨੂੰ ਵਧਾਈਆਂ ਜੀ,
ਵਧਾਈਆਂ ਕਾਹਦੀਆਂ ਦਿੰਦੇ ਹੋ, ਮੈਨੂੰ ਤਾਂ ਦੱਸ ਦਿਓ।
ਖੁਸ਼ੀ ਦਾ ਦਿਨ ਅੱਜ। ਅਗਲੇ ਵਲੌਗ 'ਚ ਦੱਸਾਂਗੇ ਤੁਹਾਨੂੰ
ਅਗਲੇ ਵਲੌਗ 'ਚ ਦੱਸਣਗੇ ਕਾਹਦੀਆਂ ਵਧਾਈਆਂ ਭਾਈ ਸਾਰਿਆਂ ਨੂੰ।
ਵੀ ਕਾਹਦੀਆਂ ਵਧਾਈਆਂ।
ਤੁਹਾਨੂੰ ਵੀ ਵਧਾਈਆਂ। ਕਾਹਦੀਆਂ ਕਾਹਦੀਆਂ ਵਧਾਈਆਂ ਮੈਨੂੰ ਖੁਦ ਨੂੰ ਨਹੀਂ ਪਤਾ। ਕਿ ਦੇਖੀ ਕਿਤੇ ਤੁਹਾਡੇ ਪਿੰਡ ਦੋ ਵਿਆਹ ਕਰਾਉਣ ਦਾ ਰਿਵਾਜ ਹੈ, ਕਿਤੇ ਲੱਡੂ ਵੰਡਦਾ ਫਿਰਦਾ।
ਜਿੱਥੇ ਲੱਡੂ ਆ ਗਏ ਉੱਥੇ ਉਹ ਵੀ ਆ ਜੀ।
ਇਹਨਾਂ ਨੇ ਮੈਨੂੰ ਦੱਸਿਆ, ਜਿਹੜੇ ਇਹਨਾਂ ਦੇ ਇਹਨਾਂ ਦੇ ਫਰੈਂਡ ਨੇ ਸਾਰਿਆਂ ਦੇ ਦੋ ਦੋ ਵਿਆਹ ਹੋ ਗਏ। ਮੈਨੂੰ ਸ਼ੱਕ ਪੈਂਦੀ ਜਿਹੜੇ ਕਿਤੇ ਲੱਡੂ ਚੜਾਉਂਦਾ ਫਿਰਦਾ, ਕਿਤੇ ਸਾਡਾ ਗਾਣਾ ਤਾਂ ਨਹੀਂ ਕਰਿਆ ਆ। ਹੈ ਅੱਜ ਲੱਡੂ ਆ ਕੇ ਕੱਲ ਵੋਟ ਕੱਲ ਵੋਟੀ ਆ ਜੇ।
ਕੋਈ ਨਾ, ਅੱਜ ਲੱਡੂ ਆ ਗਏ। ਕੋਈ ਨਾ ਜੀ, ਅਗਲੇ ਵਲੌਗ 'ਚ ਦਿਖਾਵਾਂਗੇ ਤੁਹਾਨੂੰ। ਹਾਂ, ਇਹ ਤਾਂ
ਹੜ ਜਾਣੀ ਦਾ। ਹਾਏ ਰੱਬਾ, ਦੇਖੀ ਕਿਤੇ ਉਹੀ ਕੰਮ ਤਾਂ ਨਹੀਂ ਕਰਿਆ ਯਾਰ।
ਕੋਈ ਨਾ,
ਇਹਨਾਂ ਨੇ ਮੈਨੂੰ ਤਿੰਨ ਚਾਰ ਦੇ ਨਾਂ ਗਿਣਾਤੇ, ਦੇਖੀ ਉਹ ਫਲਾਣੇ ਦਾ ਦੂਜਾ ਵਿਆਹ ਹੋ ਗਿਆ।
ਉਦੋਂ ਵਧਾਈਆਂ ਦੇ
ਤੂੰ ਵਧਾਈਆਂ ਕਾਹਦੀਆਂ, ਮੈਨੂੰ ਪੱਟ ਦੇਣਾ। ਹਾਏ ਰੱਬਾ, ਇਹ ਤਾਂ ਸੌਕਣ ਲੈ ਕੇ ਆਊ।
ਅਗਲੇ ਵਲੌਗ 'ਚ ਦੱਸ ਦਾਂਗੇ ਹੁਣ।
ਮੈਨੂੰ ਤਾਂ ਦੱਸ ਦੋ। ਚੱਲ ਮੈਂ ਵੀਡੀਓ ਬੰਦ ਕਰ ਦਿੰਦੀ, ਮੈਨੂੰ ਦੱਸ ਦੋਗੇ?
ਨਾ ਨਾ, ਸਾਰਿਆਂ ਨੂੰ ਇਕੱਠੇ ਨੂੰ ਦੱਸਾਂਗੇ।
ਮੈਨੂੰ ਵੀ ਨਹੀਂ ਦੱਸਣਾ?
ਨਾ, ਕਿਸੇ ਨੂੰ ਨਾ, ਕਿਸੇ ਨੂੰ।
ਹਾਏ ਰੱਬਾ, ਮੈਨੂੰ ਤਾਂ ਹੁਣ ਆਏ ਲੱਗਿਆ ਰਹਿਣਾ ਵੀ ਹੈ ਹੋ ਕੀ ਗਿਆ ਹੈ, ਕੀ ਆ ਹੈ। ਇਹਦਾ ਸੱਚੀ ਸੱਚੀ ਦੱਸਿਓ ਕੀ ਹੋਇਆ, ਵਿਆਹ ਹੋਇਆ ਕਿ ਮੰਗਣਾ ਹੋਇਆ? ਇਹ ਤਾਂ ਕਰਿਆ ਆ ਕੁਛ, ਜਿਹੜਾ ਇਹ ਦੱਸਦਾ ਨਹੀਂ ਹੈਗਾ, ਇਹ ਕੁਛ ਕਰਿਆ ਹੈ।
ਤੇ ਕੱਲ ਦੇ ਵਲੌਗ 'ਚ ਦੱਸਾਂਗੇ ਜੀ।
ਚੁੱਪ, ਵਧੀਆ, ਦੋ ਦੋ ਘਰ ਵਾਲੀਆਂ ਨਾਲ ਵਲੌਗ ਪਾਇਆ ਕਰਨਗੇ ਇਹ। ਹੂੰ
ਸੂਰਜ ਸਿਰ ਪਿਆ।
ਹਾਲੇ ਤਾਂ ਖੜਾ, ਹਾਲੇ ਨੀ ਛਿਪਿਆ ਤੇ ਮੇਰੇ ਮੂੰਹ ਤੇ ਲਸ਼ਕੋਰ ਪੈਂਦੀ ਆ ਸੂਰਜ ਦੀ। ਹੈਂ ਤੇਰੇ ਗੋਰੇ ਮੁਖ ਤੇ ਧੁੱਪ ਦਾ ਪਤਾ ਨਹੀਂ ਕੀ ਆ, ਤੇਰੇ ਗੋਰੇ ਮੁਖ ਤੇ ਧੁੱਪ ਪੈਂਦੀ ਪਤਾ ਨਹੀਂ। ਪੈਨ ਲਿਆਂਦਾ? ਆਹੋ ਲਿਆਂਦਾ।
ਲਿਆਂਦਾ ਲਿਆਂਦਾ, ਸਭ ਕੁਛ ਆ ਗਿਆ।
ਉਹਨੂੰ ਪੈਨ ਦੀ ਪਈ ਆ, ਇੱਥੇ ਤੁਹਾਡਾ ਸਾਰਾ ਕੁਝ ਜਾਣ ਨੂੰ ਤਿਆਰ ਆ। ਇਹਨੇ ਖਬਰ ਕੀ ਕੀ ਲੈ ਆਉਣਾ। ਇੱਕ ਪੈਨ ਦੀ ਉਹ ਤਾਂ ਉਹ ਆ, ਸਾਈਨ ਹੀ ਮਾਰਨੇ ਨੇ। ਦੇਖੀ, ਦੱਸ ਦੇ ਕੀ ਕਰਿਆ ਆ।
ਤੇ ਕਿਹਾ ਵੀ ਕੱਲ ਦੇ ਬਲੌਗ ਚ ਦੱਸਾਂਗੀ। ਐਡੀ ਛੇਤੀ ਨਹੀਂ ਦੱਸੀ ਜਾਂਦਾ।
ਜੇ ਆ ਰੇ ਤਿਆਰ ਰਹਿ, ਨਵੀਂ ਮੰਮੀ ਆ।
ਲੈ,
ਨਾ ਲੈ, ਤੂੰ ਭੰਗੜੇ ਪਾਉਣ ਨੂੰ ਤਿਆਰ ਰਹਿ, ਡੀਜੇ ਲਾਊਗਾ ਇਹ।
ਵਧਾਈਆਂ ਦੀ ਸਾਰਿਆਂ ਨੂੰ।
ਡੀਜੇ, ਚਲੋ ਵੀ ਨੱਚਣ ਨੂੰ, ਪਾਰਟੀ ਖਾਣ ਨੂੰ। ਵਧੀਆ, ਮੈਂ ਤਾਂ ਇੰਨਾ ਨੱਚੂ ਆਪਦੇ ਘਰ ਵਾਲੇ ਦੇ ਵਿਆਹ ਤੇ, ਇੰਨਾ ਨੱਚੂ, ਇੰਨਾ ਨੱਚੂ, ਬਹੁਤ ਨੱਚੂ।
ਇਹ ਡੈਡੀ ਸੀ।
ਡੀਜੇ ਲਾਉਣੇ।
ਡੀਜੇ ਲਾਵਾਂਗੇ, ਉਹ ਤਾਂ ਤੁਸੀਂ ਲਾਉਣੇ ਨੇ, ਸਾਨੂੰ ਕੀ ਪਤਾ ਤੁਸੀਂ ਸਾਨੂੰ ਬੁਲਾਉਣਾ ਜਾਂ ਨਹੀਂ ਬੁਲਾਉਣਾ। ਤੂੰ ਹੁਣ ਐਡਰੈਸ ਖੋਲਣੀ ਨਹੀਂ।
ਪੈਨ।
ਲਓ ਜੀ, ਆਟਾ ਗੁੰਨ ਲਈਏ। ਟਾਈਮ ਜਿਹੜਾ ਸਾਢੇ ਛੇ ਹੋ ਗਏ।
ਹੂੰ।
ਆਏ ਓਏ ਰੱਬਾ, ਕਿ ਜਿਹੜੇ ਦੋ ਕੁ ਭਾਂਡੇ ਪਏ ਨੇ ਉਹ ਧੋਣੇ ਆ। ਇੱਕ ਤਾਂ ਸਰਦੀਆਂ ਦੇ ਵਿੱਚ ਭਾਂਡੇ ਭਾਂਡੇ, ਹਾਏ ਓਏ ਰੱਬਾ।
ਦੋ ਨਹੀਂ ਹੈਗੇ, ਇੱਕ,
ਕਰ ਲਈਏ ਕੰਮ, ਬਥੇਰਾ ਹਾਸਾ ਮਜ਼ਾਕ ਕਰ ਲਿਆ।
ਚਾਰ, ਪੰਜ, ਪੰਜ ਵਾਟੇ ਆ।
ਹਜ਼ਾਰ ਨੇ ਭਾਂਡੇ ਗਿਣਤੇ ਕਿੰਨੇ ਨੇ? ਪੰਜ ਪਾਟੇ ਆ।
ਉਹ ਪਾੜੇ ਕੜੀ ਕਰਾ ਲੋ।
ਹੁਣ ਨਹੀਂ ਕੋਈ ਭਾਂਡੇ ਕਲੀ ਕਰਾਉਂਦਾ।